ਓਲੰਪਿਕ ਬਜਟ ਪੰਜ ਸੌ ਵੀਹ ਕਰੋੜ, ਮੈਡਲ ਛੇ, ਕੋਈ ਗੋਲਡ ਨਹੀਂ, ਇੱਕ ਸਿਲਵਰ ਅਤੇ ਇੱਕ ਬ੍ਰੌਂਜ਼। ਦੂਜੇ ਪਾਸੇ Paralympic ਗੇਮਜ਼ ਬਜਟ ਵੀਹ ਕਰੋੜ, ਗੋਲਡ ਸੱਤ, ਸਿਲਵਰ ਨੌਂ, ਬ੍ਰੌਂਜ਼ ਤੇਰਾਂ। ਇਹਨਾਂ ਅੰਕੜਿਆਂ ਨੇ ਇੱਕ ਵਾਰ ਫਿਰ ਸਾਫ਼ ਕਰ ਦਿੱਤਾ ਹੈ ਕਿ ਜ਼ਿਆਦਾ ਪੈਸੇ ਲਗਾ ਕੇ ਜ਼ਿਆਦਾ ਟੈਲੈਂਟ ਨਹੀਂ ਬਣਾਇਆ ਜਾ ਸਕਦਾ ਅਤੇ ਜ਼ਿਆਦਾ ਮੈਡਲ ਨਹੀਂ ਕਮਾਏ ਜਾ ਸਕਦੇ। ਇਸ ਲਈ ਜ਼ਰੂਰਤ ਹੈ ਜੀ ਤੋੜ ਮਿਹਨਤ ਦੀ। ਭਾਰਤ ਨੇ ਐਤਵਾਰ ਨੂੰ ਪੈਰਿਸ ਪੈਰਾਲੰਪਿਕ ਖੇਡਾਂ ਦੇ ਵਿੱਚ ਆਪਣਾ ਅਭਿਆਨ ਖਤਮ ਕਰ ਦਿੱਤਾ। ਇਹ ਪੈਰਾਲੰਪਿਕ ਹੁਣ ਤੱਕ ਦਾ ਸਭ ਤੋਂ ਵਧੀਆ ਪੈਰਾਲੰਪਿਕ ਰਿਹਾ ਹੈ। ਭਾਰਤ ਉਨੱਤੀ ਮੈਡਲ ਜਿੱਤ ਕੇ ਮੈਡਲ ਟੈਲੀ ਦੇ ਵਿੱਚ ਅਠਾਰ੍ਹਵੇਂ ਸਥਾਨ ਤੇ ਰਿਹਾ। ਖਾਸ ਗੱਲ ਇਹ ਹੈ ਕਿ ਪੈਰਾਲੰਪਿਕ ਵਿੱਚ ਸਿਰਫ ਵੀਹ ਕਰੋੜ ਰੁਪਏ ਖਰਚੇ ਗਏ, ਜੋ ਕਿ ਓਲੰਪਿਕ ਵਿੱਚ ਖਰਚ ਕੀਤੀ ਗਈ ਰਕਮ ਤੋਂ ਕਿਤੇ ਘੱਟ ਹੈ। ਪੈਰਿਸ ਓਲੰਪਿਕ ਵਿੱਚ ਭਾਰਤ ਨੇ ਪੰਜ ਸੌ ਵੀਹ ਕਰੋੜ ਰੁਪਏ ਖਰਚ ਕੀਤੇ ਸੀ, ਜਦੋਂ ਕਿ ਸਿਰਫ ਛੇ ਮੈਡਲ ਜਿੱਤੇ ਸੀ। ਇਹਨਾਂ ਵਿੱਚੋਂ ਕੋਈ ਗੋਲਡ ਮੈਡਲ ਨਹੀਂ ਸੀ। ਪੈਰਿਸ ਓਲੰਪਿਕ ਵਿੱਚ ਨੀਰਜ ਚੋਪੜਾ ਨੇ ਜੈਵਲਿਨ ਥਰੋ ਦੇ ਵਿੱਚ ਸਿਲਵਰ ਮੈਡਲ ਜਿੱਤਿਆ, ਜਦੋਂ ਕਿ ਸ਼ੂਟਿੰਗ ਵਿੱਚ ਮਨੂ ਭਾਕਰ ਅਤੇ ਸਰਬਜੋਤ ਨੇ ਮਿਕਸਡ ਵਿੱਚ ਬ੍ਰੌਂਜ਼ ਮੈਡਲ ਜਿੱਤਿਆ। ਸਵਪਨਿਲ ਕੁਸਾਲੇ ਨੇ ਸ਼ੂਟਿੰਗ ਦੇ ਵਿੱਚ ਇੱਕ ਬ੍ਰੌਂਜ਼, ਮਨੂ ਭਾਕਰ ਨੇ ਸ਼ੂਟਿੰਗ ਦੇ ਵਿੱਚ ਇੱਕ ਬ੍ਰੌਂਜ਼, ਅਮਨ ਸਹਿਰਾਵਤ ਨੇ ਰੈਸਲਿੰਗ ਅਤੇ ਹਾਕੀ ਦੀ ਟੀਮ ਨੇ ਬ੍ਰੌਂਜ਼ ਮੈਡਲ ਜਿੱਤਿਆ। ਜਦੋਂ ਕਿ ਪੈਰਾਲੰਪਿਕ ਵਿੱਚ ਖਿਡਾਰੀਆਂ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ। ਪੈਰਾਲੰਪਿਕ ਦੋ ਹਜ਼ਾਰ ਚੌਵੀ ਵਿੱਚ ਸ਼ੂਟਿੰਗ ਵਿੱਚ ਅਵਨੀ ਲੇਖਰਾ, ਬੈਡਮਿੰਟਨ ਵਿੱਚ ਨਿਤਿਸ਼ ਕੁਮਾਰ, ਐਥਲੈਟਿਕਸ ਵਿੱਚ ਸੁਮਿਤ ਅੰਤਿਲ, ਤੀਰਅੰਦਾਜ਼ੀ ਦੇ ਵਿੱਚ ਹਰਵਿੰਦਰ ਸਿੰਘ, ਐਥਲੈਟਿਕਸ ਵਿੱਚ ਧਰਮਵੀਰ ਸਿੰਘ, ਹਾਈ ਜੰਪ ਵਿੱਚ ਪ੍ਰਵੀਨ ਕੁਮਾਰ ਅਤੇ ਜੈਵਲਿਨ ਥਰੋ ਦੇ ਵਿੱਚ ਨਵਦੀਪ ਸਿੰਘ ਨੇ ਗੋਲਡ ਮੈਡਲ ਜਿੱਤਿਆ ਹੈ। ਇਸ ਤੋਂ ਇਲਾਵਾ ਖਿਡਾਰੀਆਂ ਨੇ ਸ਼ੂਟਿੰਗ, ਐਥਲੈਟਿਕਸ ਐਂਡ ਬੈਡਮਿੰਟਨ ਦੇ ਵਿੱਚ ਨੌਂ ਸਿਲਵਰ ਮੈਡਲ ਹਾਸਲ ਕੀਤੇ ਨੇ ਅਤੇ ਤੇਰਾਂ ਬ੍ਰੌਂਜ਼ ਮੈਡਲ ਜਿੱਤ ਕੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ। ਇਸ ਪ੍ਰਦਰਸ਼ਨ ਤੋਂ ਜਿੱਥੇ ਪੂਰਾ ਦੇਸ਼ ਖੁਸ਼ ਹੈ, ਉੱਥੇ ਇਹਨਾਂ ਖਿਡਾਰੀਆਂ ਦੇ ਵੀ ਹੌਸਲੇ ਬੁਲੰਦ ਨੇ। ਕੀ ਕਹਿਣਾ ਇਹਨਾਂ ਖਿਡਾਰੀਆਂ ਦਾ, ਤੁਹਾਨੂੰ ਵੀ ਸੁਣਾ ਦਿੰਦੇ ਹਾਂ।
बहुत खुशी हो रही है जी। अभी पेरिस पैरालंपिक में चैंपियन बन के आया हूँ पैरा आर्चरी में और ये हिस्टोरिक मेडल है देश का, गोल्ड मेडल। तो आज प्रधानमंत्री जी से मिला मुलाकात हो रही है, तो इस बात की बहुत खुशी है जी।
आप उनके लिए कुछ स्पेशल कुछ गिफ्ट लेके जा रहे हैं?
हाँ जी, मैं मैं अपना जो एरो जो मैंने वहाँ पे चलाए थे मैचेस में फाइनल के दौरान भी, तो मैं एक एरो प्रधानमंत्री जी को गिफ्ट कर रहा हूँ।
कुछ है
काफ़ी अच्छा लग रहा है सर, देश के प्रधानमंत्री हमसे मिल रहे हैं और काफ़ी प्राउड फील हो रहा है कि सर पीएम सर से मिलने का मौका मिल रहा है, तो काफ़ी एक्साइटेड हूँ सर, काफ़ी खुश भी हूँ।
और कुछ पीएम के पीएम साहब के लिए कुछ कुछ गिफ्ट वगैरह कुछ लेके जा रहे हैं?
हाँ हाँ जी, वो उनको मैं अपना सैंडो गिफ्ट कर रहा हूँ सर, जो उधर खेलने के लिए जो मिलता है वो वाला सैंडो मैं उनको गिफ्ट कर रहा हूँ सर।
ਫਿਲਹਾਲ ਜਿਨ੍ਹਾਂ ਲੋਕਾਂ ਨੇ ਵੀ ਮੈਡਲ ਜਿੱਤੇ ਨੇ, ਉਹ ਚਾਹੇ ਓਲੰਪਿਕ ਦੇ ਵਿੱਚ ਹੋਣ ਜਾਂ ਪੈਰਾਲੰਪਿਕ ਦੇ ਵਿੱਚ, ਦੋਹਾਂ ਨੇ ਹੀ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ। ਪਰ ਹੁਣ ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਇਹਨਾਂ ਖਿਡਾਰੀਆਂ ਦਾ ਵੀ ਮਾਣ ਵਧਾਇਆ ਜਾਵੇ ਅਤੇ ਪੈਰਾਲੰਪਿਕ ਦੇ ਵਿੱਚ ਮੈਡਲ ਜਿੱਤਣ ਵਾਲੇ ਖਿਡਾਰੀਆਂ ਨੂੰ ਵੀ ਓਲੰਪਿਕ ਦੇ ਖਿਡਾਰੀਆਂ ਵਾਂਗ ਹੀ ਕੈਸ਼ ਅਵਾਰਡ ਦੇ ਕੇ ਨਿਵਾਜਿਆ ਜਾਵੇ, ਤਾਂ ਜੋ ਦੇਸ਼ ਦਾ ਨਾਮ ਰੌਸ਼ਨ ਕਰਨ ਵਾਲੇ ਇਹਨਾਂ ਖਿਡਾਰੀਆਂ ਨੂੰ ਵੀ ਆਪਣਾ ਬਣਦਾ ਹੱਕ ਮਿਲ ਸਕੇ।